ਉਹ ਭਰਜਾਈ, ਗੱਲ ਸੁਣ ਮੇਰੀ, ਬਸ ਤੂੰ ਟਾਈਮ ਦਿਆ ਕਰ ਮੈਨੂੰ, ਤੇਰਾ ਤਾਂ ਖਿਆਲ ਮੈਂ ਪੂਰਾ ਰੱਖੂੰਗਾ।
ਠੀਕ ਹੈ ਵੇ ਦਿਓਰਾ,
ਘੈਂਟ ਲੱਗਿਆ ਕੰਮ ਜੀ?
ਬਹੁਤ ਘੈਂਟ।
ਬਸ ਠੀਕ ਹੈ ਭਰਜਾਈ, ਫਿਕਰ ਨਾ ਕਰ ਤੂੰ, ਤੇਰੇ ਨਾਲ ਆਪਾਂ, ਠੀਕ ਹੈ?
ਠੀਕ ਠੀਕ ਹੈ, ਠੀਕ ਹੈ, ਬਾਏ।
ਚੱਲ ਠੀਕ ਹੈ ਭਰਜਾਈ।
ਲੈ ਆ ਘੁੱਟ ਕੇ ਚਾਹ ਜੀ ਪਈ ਆ ਦੇਖ।
ਓਏ ਹਾਂਜੀ, ਕਿਵੇਂ ਹੋ ਮਾਲਕੋ?
ਮੈਂ ਤਾਂ ਠੀਕ ਆ ਜੇਠਾ, ਤੂੰ ਦੱਸ, ਮੈਨੂੰ ਤੂੰ ਠੀਕ ਨਹੀਂ ਲੱਗਦਾ।
ਓਏ ਆਪਣੀ ਤਾਂ ਗੁੱਡੀ ਕਾਟੋ ਫੁੱਲਾਂ ਤੇ ਐ, ਬਸ ਤੇਰੀ ਕਮੀ ਐ।
ਆਹੋ, ਹੁਣ ਤੈਨੂੰ ਮੇਰੀ ਕਮੀ ਦੀਂਦੀ ਆ ਬੇ। ਜਦੋਂ ਤੇਰੇ ਕੋਲ ਟਾਈਮ ਸੀਗਾ ਉਦੋਂ ਤਾਂ ਤੂੰ ਹਾਮੀ ਨਹੀਂ ਸੀ ਭਰਦਾ। ਮੇਰਾ ਪਿਓ ਤਾਂ ਤੈਨੂੰ ਸ਼ਗਨ ਪਾਉਣ ਲਈ ਆਇਆ ਸੀ, ਉਦੋਂ ਤੂੰ ਹੀ ਨਹੀਂ ਸੀ ਕਹਿੰਦਾ ਨਾ ਮੈਂ ਨਹੀਂ ਹਜੇ ਰਿਸ਼ਤਾ ਕਰਾਉਣਾ, ਆ ਛੋਟੇ ਨੂੰ ਕਰ ਦੋ।
ਓਏ ਉਹ
ਆ ਦੇਖ ਲੈ ਨਸ਼ੇੜੀ ਪੱਲੇ ਪਾਤਾ ਮੇਰੇ।
ਓਏ ਓਏ ਉਦੋਂ ਦੀਆਂ ਗੱਲਾਂ ਕਿਉਂ ਕਰਦੀਆਂ? ਉਹ ਤਾਂ ਹੁਣ ਡੁੱਲੇ ਬੇਰਾਂ ਦਾ ਹੁਣ ਵੀ ਕੁਛ ਨਹੀਂ ਬਣਦਾ। ਰਹੀ ਗੱਲ ਛੋਟੇ ਦੀ, ਇਹਦਾ ਸਾਡੇ ਗਵਾਂਢੀਆਂ ਦੇ ਮਾਂ-ਬਾਪ ਮਰ ਗਏ ਸੀ, ਮੇਰਾ ਬਾਪ ਇਹਨੂੰ ਚੱਕ ਲਿਆ, ਇਹਨੂੰ ਉਦੋਂ ਤੋਂ ਪਿਆਰ ਨਾਲ ਰੱਖਦਾ। ਮੈਂ ਤਾਂ ਮੇਰੇ ਸਾਲੇ ਨਾਲ ਅੱਖ ਨਾ ਮਿਲਿਆ ਮੈਂ ਇਹਦੇ ਨਾਲ।
ਵੇ ਤਾਂ ਹੀ ਉਹਦੇ ਚੋਂ ਮਣ ਮਣ ਤਾਂ ਮੁਸਕ ਮਾਰਦਾਗਾ, ਜਦੋਂ ਆਉਂਦਾ ਜਦੀ ਕਹਿ ਦੂਗਾ ਮੈਨੂੰ ਤਾਂ ਚਾਹ ਬਣਾ ਦੇ। ਉਹ ਤਾਂ ਚਾਹ ਨਾਲ ਹੀ ਨਹੀਂ ਰੱਜਦਾ ਵੇ। ਉਹਨੂੰ ਤਾਂ ਹਜੇ ਜੀ ਕਰਨਾ ਨਾ ਪਤੀਲਾ ਚਾਹ ਦਾ ਬਣਾ ਕੇ ਰੱਖ ਦਿਆ ਕਰਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੀ ਜਾਵੇ ਉਹ।
ਨਾ ਮੇਰੇ ਸਾਲੇ ਨੂੰ ਐ ਪਤਾ ਵੀ ਮੇਰੀ ਸੋਨੇ ਵਰਗੀ ਜਨਾਨੀ ਐ, ਮੈਂ ਸਾਂਭ ਕੇ ਰੱਖਾਂ। ਕਿਤੇ ਮੇਰੇ ਵਰਗੀ ਦੇ ਹੁੰਦੀ ਮੈਂ ਦੇਖਦੀ ਆ ਦੇਖਾ ਕੱਲੇ ਕਰਾਂਦੀ ਐ ਪੰਜ ਕਿੱਲਿਆਂ ਦੀ।
ਵੇ ਤਾਂ ਹੀ ਤਾਂ ਮੈਂ ਕਹਿਨੀ ਆ ਮੇਰੇ ਭਾਗ ਨਾ ਖੁੱਲ ਜਾਂਦੇ।
ਹਾਂ,
ਔਰ ਫੁੱਟ ਗਈ ਜੈ ਵੱਡੇ ਦੀ ਕਿਸਮਤ ਮੇਰੀ, ਜਿੱਦਣ ਦੀ ਮੈਂ ਉਹਦੇ ਲੜ ਲਾਤੀ।
ਅੱਖ ਤਾਂ ਤੂੰ ਵੀ ਨਹੀਂ ਮਿਲਾਉਂਦੀ, ਤੂੰ ਵੀ ਬੜੀ ਸੱਚੀ ਬਣਦੀ ਆ ਹੁਣ। ਕਹਿੰਦੀ ਮੈਂ ਹੁਣ ਇੱਕੇ ਨਾਲ ਕੱਟਣਾ, ਜਿਹਦੇ ਨਾਲ ਹੈਗੀ ਆ ਉਸੇ ਨਾਲ ਕੱਟੂੰਗੀ, ਮਰੂੰਗੀ, ਜੀਊਂਗੀ।
ਲੈ ਬੇ ਜੇਠਾ, ਹੁਣ ਲਿਖੀਆਂ ਨੂੰ ਕਿਹੜਾ ਟਾਲ ਸਕਦਾ, ਹੁਣ ਮੇਰੇ ਕਰਮਾਂ 'ਚ ਹੀ ਉਹ ਰੱਖਿਆ ਪਿਆਗਾ। ਹੁਣ ਮੈਂ ਤਾਂ ਬਥੇਰਾ ਜ਼ੋਰ ਲਾਉਣੀ ਆ, ਜਿੱਦਣੇ ਮੈਂ ਕਹਿੰਦੀ ਆ ਉਦਣੇ ਤੂੰ ਨੀ ਰਾਇਤਾ ਹੀ ਫੜਾਉਂਦਾ ਕੋਈ ਆਪਦੀ।
ਉਹ ਕਈ ਵਾਰੀ ਮਾਲ ਪੱਤੇ ਦਾ ਘੱਟ ਵੱਧ ਹੁੰਦਾ ਹੈ, ਉਹ ਵੀ ਸਰੀਰ ਬਣੇ ਦੇ ਸਾਰੇ ਐ। ਜਦੋਂ ਕਦੇ ਕਹਿਣੇ 'ਚ ਹੋਵੇ ਸਰੀਰ, ਉਦੋਂ ਕਹਿ ਕੇ ਦੇਖੀ ਕਦੇ ਜੇ ਤੇਰੀ ਗੱਲ ਮੋੜਦਾ।
ਨਾ ਬੇ ਜੇਠਾ, ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹੂੰ। ਦੋ ਦੱਸ।
ਨਾ ਮੈਂ ਤੈਨੂੰ ਐਂ ਕਹਿੰਦੀ ਆ ਵੀ ਮੈਂ ਤੇਰੇ ਪਸੰਦ ਆ?
ਹੂੰ। ਉਹ ਪਸੰਦ ਤਾਂ ਸਾਰੀ ਐ, ਪਸੰਦ ਦੀ ਕੀ ਗੱਲ ਕਰਦੀ ਐ?
ਆਹੋ, ਤਾਂ ਹੀ ਤਾਂ ਦੂਰ ਦੂਰ ਫਿਰਦਾਂਗਾ ਭੱਜਿਆ।
ਉਹ ਕੋਈ ਨਹੀਂ, ਹੁਣ ਪਰਦਾ ਵੀ ਰੱਖਣਾ ਪੈਂਦਾ ਆਖਰ ਨੂੰ, ਮੌਤਬਾਰ ਬੰਦਾ ਮੈਂ ਪਿੰਡ 'ਚ।
ਬੇ ਬਹਿ ਜਾ ਕਰ, ਬਹਿ ਜਾ ਕਰ, ਆ ਕੋਈ ਹੋਰ ਜਨਾਨੀ ਆ ਜੇ ਜਦੀ ਉਹਦੇ ਤੇ ਲਾਲਾਂ ਸੱਟ ਲੇਗਾ, ਫਿਰ ਤੈਨੂੰ ਮੇਰੇ ਵਰਗੀ ਕਿੱਥੇ ਯਾਦ ਰਹਿੰਦੀ ਆ।
ਉਹ ਉਹ ਕੋਈ ਨਹੀਂ, ਤੂੰ ਤਾਂ ਕਰਨ ਪਾਲ ਊਂ ਗੁੱਸਾ ਕਰ ਗਈ, ਊਂ ਗੁੱਸਾ।
ਹਾਂ ਵੇ ਜੇਠਾ, ਤੇਰੀ ਗੱਲ ਦਾ ਮੈਂ ਕੋਈ ਗੁੱਸਾ ਨਹੀਂ ਮਨਾਉਂਦੀ, ਤੂੰ ਤਾਂ ਨਾ ਮੈਨੂੰ ਜੋ ਮਰਜ਼ੀ ਕਹਿ, ਪਰ ਜਦੋਂ ਉਹ ਮੇਰੇ ਸਾਹਮਣੇ ਆ ਜਾਂਦਾ ਨਾ ਸੜਿਆ ਬੁਚਿਆ ਜਿਹਾ, ਮੇਰੇ ਤਾਂ ਉਹਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਹੂੰ। ਮੂੰਹ ਮੂੰਹ ਨਾ ਲਾਇਆ ਕਰ ਮੇਰੇ ਸਾਲੇ ਨੂੰ, ਟਟੀਰੀ ਵਰਗੇ ਟੰਗ ਵਾਲਾ ਭੈਣ ਦਾ ਸਾਡੇ ਦਾ ਖਾਨਦਾਨ 'ਚ ਨਹੀਂ ਮਿਲਦਾ ਇਹੋ ਜਿਹਾ ਰੰਗ ਹੈ, ਇਹੋ ਜਿਹਾ ਰੰਗ ਮੇਰੇ ਪੈਰਾਂ ਦਾ, ਜਿਹੋ ਜਿਹਾ ਰੰਗ ਇਹਦੇ ਮੂੰਹ ਦਾ ਹੈ।
ਬੇ ਸੱਚੀ ਗੱਲ ਆ, ਜਦੋਂ ਮੈਂ ਉਹਦੇ ਵੱਲ ਦੇਖਦੀ ਆ ਨਾ, ਮੈਂ ਤਾਂ ਅੰਦਰੋਂ ਅੰਦਰ ਝੁਰਦੀ ਰਹਿੰਦੀ ਆਗੀ ਵੀ ਦੱਸ ਮੇਰੇ ਕਿਸਮਤ 'ਚ ਆਹੀ ਨਖੱਟੂ ਰੱਖਿਆ ਸੀਗਾ।
ਕਿੱਥੇ ਉਹਦੇ ਪ੍ਰਤਾਪ ਸਿੰਘ, ਕਿੱਥੇ ਸਾਲਾ ਕਾਲਾ ਝੱਡੂ।
ਸੱਚੀ ਗੱਲ ਆ ਵੇ ਦਿਓਰਾ ਜੇਠਾ, ਸੌਰੀ, ਇੱਥੋਂ ਕੱਟ ਦੋ ਮਾੜਾ ਜਿਹਾ।
ਕੋਈ
ਬੇ ਜੇਠਾ, ਕੀ ਕਰਾਂ, ਜਦੋਂ ਮੈਂ ਤੈਨੂੰ ਦੇਖ ਲੈਨੀ ਆ ਨਾ, ਮੇਰੇ ਤਾਂ ਸਾਰਾ ਦਿਨ ਜੀ ਨਹੀਂ ਲੱਗਦਾ ਹੈਗਾ, ਦੇਖ ਦੇਖ ਆਈ ਸੁਪਨੇ ਲਈ ਜਾਂਦੀ ਆ। ਵੇ ਕਾਸ਼ ਜੇ ਜ਼ਿੰਦਗੀ 'ਚ ਮੇਰੀ 'ਚ ਤੂੰ ਆ ਜਾਂਦਾ।
ਓਏ ਜੇਠ ਜੂਠ ਨਾ ਕਹਿ ਕਰ, ਆ ਜੇਠ ਕਹਿ ਕੇ ਰਾਂਦ ਕੱਢ ਦਿੰਦੀ ਆ ਤੂੰ ਗੱਲਾਂ ਦੀ। ਤੂੰ ਨਾਂ ਲੈ ਲਿਆ ਕਰ ਤੂੰ ਤਾਂ ਚੰਗਾ ਮੇਰਾ ਉਹਦੇ ਪ੍ਰਤਾਪ ਸਿੰਘ।
ਨਾ ਨਾ ਨਹੀਂ ਲੈਂਦੀ ਮੈਂ, ਮੈਂ ਤਾਂ ਤੁਹਾਨੂੰ ਜੀ ਕਹਿ ਕੇ ਬੁਲਾ ਦਿਆ ਕਰੂੰਗੀ।
ਉਹ ਜੀ ਕਹਿ ਕੇ ਬੁਲਾ ਲਿਆ ਕਰ।
ਹੋਰ ਦੱਸ ਕੀ ਚਾਹੀਦਾ?
ਹੋਰ ਦੱਸ।
ਬੇ ਹੁਣ ਤੂੰ ਤਾਂ ਮੇਰੇ ਇੱਥੇ ਸਰਾਣੇ ਖੜਾ, ਉਹ ਆ ਰਿਹਾ ਦੇਖ ਲਾ, ਸੁੱਕੀ ਬੁੱਥੀ ਜੀ ਵਾਲਾ।
ਵੇ ਡਰਦੀ ਕਿਉਂ ਐ? ਮੇਰੇ ਸਾਲੇ ਦਾ ਗਾਟਾ ਲਾ ਦਾਂਗੇ, ਐਡੀ ਕੀ ਗੱਲ ਐ। ਚੱਲ ਤੂੰ ਐ ਕਰ, ਤੂੰ ਬਣਾ ਚਾਹ ਭਾਬੀ, ਮੈਂ ਵੇਨਾ ਬਾਹਰ।
ਠੀਕ ਆ, ਲਿਆਉਣੀ ਆ ਮੈਂ ਚ। ਹਾਏ ਮੈਂ ਮਰ ਜਾ।
ਕਰੀਏ ਆਮੀ ਕੀ ਜੜ ਥੱਲੇ।
ਨੀ ਮੇਰਾ ਜੇਠ ਇੱਕ ਉਹ ਆ ਹਰਾਮ ਜਿਆਦਾ, ਦੇਖ ਤਾਂ ਸਹੀ ਆ ਸੜੀ ਹੋਈ ਬੂਥੀ ਵਾਲਾ ਆਉਂਦਾਗਾ ਮੂੰਹ ਚੱਕੀ, ਇਹਦਾ ਸਿਆਪਾ ਅੱਡ ਕਰਨਾ ਪੈਣਾ। ਹੁਣ ਇਹ ਚਾਹ ਮੰਗੂਗਾ, ਚੱਲ ਨਹੀਂ ਕਿਰਨਾ ਦੇਈ ਦਵਾਂ।
ਜਿਹਨੇ ਲਾਲ ਪਰੀ ਨਾ ਪੀਤੀ, ਰਨ ਕੁੱਟ ਕੇ ਸਿੱਧੀ ਨਾ ਕੀਤੀ।
ਬਹਿ ਜਾ ਵੇ ਬਹਿ ਜਾ ਟੇਕੇ, ਕਿਵੇਂ ਆਉਂਦਾ ਮੂੰਹ ਚੱਕੀ ਆ। ਸਵੇਰੇ ਹੀ ਮੂੰਹ ਤੇ ਪੀ ਲਿਆ ਕਰ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ।
ਆਹੋ, ਮੂਤ ਪੀਣ ਨੂੰ ਦੱਸ ਕੀ ਕਰਤਾ?
ਬੇ ਜਿੱਦਣ ਦਾ ਤੂੰ ਮੇਰੇ ਪੇਸ ਪਿਆ ਨਾ, ਮੇਰੀ ਤਾਂ ਫੁੱਟ ਗਈ ਕਿਸਮਤ।
ਕਿਸਮਤ ਤਾਂ ਮੇਰੀ ਭੰਨਤੀ ਮੇਰੇ ਬਾਬਲ ਨੇ, ਤੇਰੇ ਵਰਗੀ ਨਾਲ ਲਾਤਾ।
ਆਹੋ, ਮੇਰੇ ਵਰਗੀ ਨਾ ਤੂੰ ਦੀਵਾ ਬਾਲ ਕੇ ਲੱਭ ਲਈ, ਤੈਨੂੰ ਤਾਂ ਵੀ ਨਹੀਂ ਮਿਲਣੀ। ਆ ਤੇਰੇ ਵਰਗੇ ਵੇ, ਤੇਰੇ ਵਰਗੇ ਤਾਂ ਜਦ ਮੈਂ ਮਾੜਾ ਜਿਹਾ ਬਾਹਰ ਜਾਂਦੀ ਆ ਨਾ, ਨੌਤੀ ਸੌ ਫਿਰਦੇ ਨੇ ਪਿੱਛੇ ਮੇਰੇ।
ਹੁਣ ਵੀ ਮੈਂ ਤੇਰੇ ਵਰਗੀ ਸੁੰਦਰ ਲੱਭੂਗਾ, ਬਾਉਲਾ ਹੋਇਆ ਮੈਂ।
ਲੈ ਬੌਲਾ ਤਾਂ ਤੂੰ ਬਥੇਰਾਂਗਾ ਆ, ਜਦੋਂ ਮੂੰਹ ਚੱਕੀ ਆਉਣਾ, ਹੁਣ ਤੂੰ ਲੈਣ ਕੀ ਆਇਆ ਘਰੇ? ਖੇਤ ਵੱਲ ਗੇੜਾ ਮਾਰਿਆ ਆ ਕਰ।
ਆਹੋ, ਖੇਤ ਦੇ ਕੱਢ ਕੇ ਰੱਖਿਆ ਕਰੋ ਮੈਨੂੰ, ਤੁਸੀਂ ਨਾ ਕਰ ਸੰਨੇ, ਮੈਂ ਖੇਤ ਵੀ ਨਹੀਂ ਜਾਵਾਂ।
ਵੇ ਆ ਜਦੋਂ ਤੂੰ ਚੌਵੀ ਘੰਟੇ ਮੂਤ ਪੀਣਾ ਰਹਿਣਾਗਾ ਨਾ ਘਰੇ, ਤਾਂ ਮੈਂ ਤੈਨੂੰ ਕਹਿਨੀ ਆ ਵੀ ਖੇਤ ਕੋਈ ਕੰਮ ਧੰਦਾ ਕਰ ਲਿਆ ਕਰ। ਉੱਥੇ ਆ ਪੱਠੇ ਵਾਲੀਆਂ ਆ ਜਾਂਦੀਆਂ ਨੇ, ਪੱਠੇ ਵੱਢ ਕੇ ਲੈ ਜਾਂਦੀਆਂ ਨੇ, ਫਿਰ ਝਾਕਦਾ ਰਹਿਣਾਗਾ।
ਆਨਾ ਚਕੀਨੀ ਲਾ ਕੇ ਤਣਕੀ ਮੈਂ ਜੂਗਾ ਭੈਣ ਦਾ ਖਤਮ।
ਕੌਣ ਸਕੀਨੀ ਲਾਉਂਦਾ ਵੇ, ਐਂ ਵੀ ਦੱਸ ਦੇ ਮੈਨੂੰ।
ਅੱਜ ਨਾ ਤੇਰਾ ਜੇਠ ਆ।
ਲੈ ਹਾਏ ਬੇ ਰੱਬਾ, ਬੇ ਹੁਣ ਤਾਂ ਕੰਜਰਾ ਉਹਦੇ ਤੇ ਦੰਦਾ ਧਰ ਲਿਆ। ਮੇਰੀ ਗੱਲ ਸੁਣ ਲਾ, ਉਹ ਤਾਂ ਸਕੀਨੀ ਲਾਊਗਾ ਹੀ, ਉਹ ਤਾਂ ਸੋਹਣਾ ਸੁਨੱਖਾਗਾ। ਆ ਤੇਰੇ ਚੋਂ ਦੇਖ ਬੇ, ਹਾਏ ਵੇ ਮੈਂ ਮਰ ਜਾ, ਕਿਵੇਂ ਮਣ ਮਣ ਮੁਸਕ ਮਾਰਦਾ।
ਕੋ ਮੇਰੇ ਗੋਹਾ ਲੱਗਿਆ।
ਆਹ ਦੇਖ ਤਾਂ ਕੱਪੜੇ ਕਿਹੋ ਜਿਹੇ ਪਾਏ ਨੇ। ਵੇ ਮੈਂ ਤਾਂ ਐ ਸੋਚਿਆ ਸੀ ਵੀ ਜਦੋਂ ਮੇਰਾ ਵਿਆਹ ਹੋਊਗਾ ਮੇਰਾ ਤਾਂ ਬੰਦਾ ਇੰਨਾ ਸੋਹਣਾ ਸੁਨੱਖਾ ਹੋਊਗਾ, ਆ ਮੈਨੂੰ ਕੀ ਪਤਾ ਸੀ ਵੀ ਮਿਲ ਜੂਗਾ ਝੱਡੂ ਸਿਰੇ ਦਾ ਨਸ਼ੇੜੀ।
ਆਹੋ, ਹੁੰਦਾ ਤੈਨੂੰ ਲੱਗਣਾ ਹੈ ਝੱਜੂ ਜਿਵੇਂ ਮਿਲਦੇ ਬਾਹਰੇ।
ਹਾਂ, ਜੇ ਮੈਨੂੰ ਬਾਹਰ ਮਿਲਦੇ ਹੁੰਦੇ ਨਾ, ਵੇ ਤੇਰੇ ਤੇ ਤਾਂ ਮੈਂ ਥੁੱਕਦੀ ਬਣਾ।
ਆਹੋ, ਮੈਂ ਬਾਈ ਆਪਣਾ ਮੈਂ ਜੂਤ ਖਾਵੇਂਗੀ।
ਵੇ ਤੂੰ ਮੈਨੂੰ ਹੱਥ ਲਾ ਕੇ ਦੇਖ, ਜੇ ਤੈਨੂੰ ਮੈਂ ਛੱਡਤਾ ਬੋਲਣ ਜੋਗਾ। ਲਾ ਤੂੰ ਹੱਥ, ਮੈਨੂੰ ਕਿਵੇਂ ਲਾਉਣਾਗਾ। ਹਰਾਮ ਤੇ ਆ ਬੇੜੀ ਬੈਠੀ ਵਾਲਿਆ, ਚੱਲ ਬਾਹਰ, ਚੱਲ ਖੇਤ।
ਏ ਆਏ ਗੁੱਤੀ ਮਰੇਂਗੀ ਤੂੰ।
ਵੇ ਜੇ ਮੈਂ ਮਰ ਗਈ, ਵੇ ਤੇਰੇ ਵਿੱਚ ਹੀ ਬੋਲੂ ਮੈਂ ਵੀ। ਕੰਜਰ ਨਾ ਹੋਵੇ, ਪੀ ਕੇ ਆ ਜਾਊਗਾ, ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ। ਇਹੋ ਜਿਹੇ ਕੰਜਰ ਉਹ ਨੇ ਜਿਹੜੇ ਇਹਨੂੰ ਪਲਾ ਪਲਾ ਤੋਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮਾਂ ਪੈ ਜਾਂਦੀਆਂ ਨੇ ਅੱਗ ਲੱਗਣੀਆਂ, ਇਹਨਾਂ ਦਾ ਇਹੀ ਕੰਜਰਖਾਨਾ ਨਹੀਂ ਮੁੱਕਦਾ।
ਕਿਉਂ ਖਾ ਲੈ ਪੂੜੇ?
ਇਹਦੇ ਮੂੰਹ ਨੇ ਨਾ ਮੈਂ ਨਹੀਂ ਤੜਕੀ ਤੜਕੀ ਮੇਰਾ ਤਾਂ ਕੁੰਡਾ ਕਰਤਾ ਇਹਨਾਂ ਨੇ।
ਘੱਟ ਖਾ ਲਿਆ ਕਰ ਆ ਜਿਹੜੀ ਨਾ ਟਰਮਾਡੋਲ ਸਿਗਨੇਚਰ ਆ ਖਾਉਂਦਾ, ਘੱਟ ਖਾ ਲਿਆ ਕਰ, ਇੱਕ ਦਿਨ ਮਰ ਜਾਏਗਾ, ਕਿਸੇ ਨੇ ਪੁੱਛਣਾ ਵੀ ਨਹੀਂ ਹੈਗਾ ਮਗਰੋਂ।
ਆਹੋ, ਸਾਰਾ ਦਾ ਮਹਿਕਮਾ ਬਾਹਰ ਬੰਦਾ ਸਿਗਨੇਚਰ ਕਹੇਗਾ।
ਆਹ ਮਹਿਕਮਾ, ਓਏ ਸ਼ਰਮ ਮਨ ਸ਼ਰਮ, ਉਹ ਪੰਜਾਬ ਨੂੰ ਨਸ਼ਿਆਂ ਨੇ ਖਾ ਲਿਆ। ਉਹ ਤੇਰੇ ਵਰਗੇ ਨਾ ਘਰ ਪੱਟ ਦਿੰਦੇ ਨੇ, ਪਹਿਲਾਂ ਤਾਂ ਤੇਰੇ ਵਰਗੇ ਨਾਲ ਕੁੜੀਆਂ ਵਿਆਹ ਦਿੰਦੇ ਨੇ, ਫੇਰ ਜਦੋਂ ਬਾਅਦ ਚ ਪਤਾ ਲੱਗਦਾ ਵੀ ਨਸ਼ੇ ਕਰਦਾ, ਕੁ- ਕੁਛ ਨਹੀਂ ਰਹਿੰਦਾ ਉਹਨਾਂ ਚ। ਛੱਡ ਦੇ, ਜਾਣ ਦੇ, ਕਿਉਂ ਜ਼ਿੰਦਗੀ ਖਰਾਬ ਕਰੇਗਾ ਉਹਦੀ?
ਉਹ ਜਾਨ ਉਹਦਾ ਮੇਰੀ ਜ਼ਿੰਦਗੀ ਖਰਾਬ ਕਰਤੀ ਮੇਰੇ ਪਿਓ ਨੇ।
ਹਾਂ ਹਾਂ, ਕਰਤੀ ਤੇਰੀ ਜ਼ਿੰਦਗੀ ਖਰਾਬ।
ਆਇਆ ਮਰਾ।
ਕੋਲ ਲੈ ਤਾਂ ਤੁਰੀ ਆਉਂਦੀ ਹੈ। ਕੀ ਹਾਲ ਆ ਕਿਰਨ?
ਨੀ ਭੈਣੇ ਵਧੀਆ, ਤੂੰ ਦੱਸ ਕਿਵੇਂ ਆ? ਠੀਕ ਆ?
ਮੈਂ ਤਾਂ ਠੀਕ ਆ, ਮੈਂ ਤਾਂ ਤੇਰੇ ਵੱਲ ਆਉਂਦੀ ਸੀ, ਤੂੰ ਕਿੱਧਰ ਚੱਲੀ ਆ?
ਨੀ ਮੈਂ ਕਿੱਧਰ ਜਾਣਾਗਾ, ਮੈਂ ਤਾਂ ਆਹ ਕੋਟੀਆਂ ਸਵਾਟਰ ਜੇ ਸੀਗੇ ਬੁਣਨੇ ਦਿੱਤੇ ਹੋਏ ਸੀ, ਉਹ ਫੜਨ ਚੱਲੀ ਸੀ ਵੀ ਆ ਹੁਣ ਮੂਹਰੇ ਠੰਡ ਆ ਗਈ।
ਅੱਛਾ, ਚੱਲ ਵਧੀਆ ਕੀਤਾ, ਮੈਂ ਵੀ ਉਹਦੇ ਵਾਸਤੇ ਹੀ ਆਉਂਦੀ ਸੀ ਤੇਰੇ ਕੋਲ। ਕਿ ਕੀਤਾ ਉਹ ਕਰਵਾਏ ਨੇ, ਬਣਾਏ ਨੇ?
ਨੀ ਆ ਜਿਹੜੀ ਆਪਣੀ ਗਵਾਂਢਣ ਨੀ ਹੈਗੀ ਕਮਲ, ਮੈਂ ਤਾਂ ਉਹਨੂੰ ਦੇ ਦਿੰਦੀ ਹੁੰਨੀ ਆ।
ਅੱਛਾ, ਚੱਲ ਵਧੀਆ।
ਹਾਂ, ਵਧੀਆ ਬਣਾ ਦਿੰਦੀ ਆ ਉਹ ਵਿਚਾਰੀ।
ਮੈਂ ਤਾਂ ਆਪ ਐਂ ਕਰੂੰ, ਫਿਰ ਉਹਨੂੰ ਹੀ ਫੜਾ ਆਉਂਗੀ।
ਨੀ ਨਾਲੇ ਪੈਸੇ ਵੀ ਘੱਟ ਹੀ ਲੈਂਦੀ ਆ।
ਚੱਲ ਉਹ ਤਾਂ ਠੀਕ ਆ, ਤੂੰ ਐ ਮੂਡ ਜਿਹਾ ਆਫ ਕਰ ਰੱਖਿਆ।
ਹਾਂ। ਨੀ ਭੈਣੇ ਕੀ ਦੱਸਾਂ, ਮੈਂ ਤਾਂ ਜਿੱਦਣ ਦੇ ਆ ਘਰੇ ਆ ਗਈ ਨਾ, ਮੇਰੀ ਤਾਂ ਕਿਸਮਤ ਹੀ ਫੁੱਟ ਗਈ।
ਨਹੀਂ ਹੋਰ ਭੈਣੇ, ਮੈਂ ਤਾਂ ਕਈ ਵਾਰੀ ਘਰੇ ਵੀ ਗੱਲਾਂ ਕਰਦੀ ਹੁੰਦੀ ਆ ਵੀ ਹੋਇਆ ਤਾਂ ਤੇਰੇ ਨਾਲ ਮਾੜਾ ਹੀ ਆ, ਤਿੰਨ ਨੇ, ਤਿੰਨਾਂ ਚ ਇੱਕ ਵੀ ਨਹੀਂ ਚੱਜਦਾ।
ਨੀ ਕੀ ਦੱਸਾਂ, ਤਿੰਨ ਤਾਂ ਹੈਗੇ ਨੇ, ਆ ਇੱਕ ਤਾਂ ਬਥੇਰਾ ਚੰਗਾ ਗਾ, ਮੇਰਾ ਜੇਠ ਆ ਜਿਹੜਾ ਵੱਡਾ। ਹਾਂ।
ਹਾਂ, ਜੇਠ ਤਾਂ ਤੇਰਾ ਚੰਗਾ, ਮਾਂ ਕਿਤੇ ਆਪਦੇ ਵਾਲੇ ਦੀ ਗੱਲ ਕਰਦੇ ਨਹੀਂ, ਉਹ ਤਾਂ ਭੋਰਾ ਨਹੀਂ ਚੱਜਦਾ।
ਨੀ ਉਹਦੇ ਨਾਲ ਤਾਂ ਜਦੋਂ ਜੈ ਵੱਡੇ ਨਾਲ ਮੈਂ ਤੁਰਦੀ ਆ ਨਾ, ਲੋਕ ਵੀ ਮੈਨੂੰ ਦੇਖ ਦੇਖ ਹੱਸਦੇ ਨੇ, ਟਿੱਚਰਾਂ ਕਰਦੇ ਨੇ ਵੀ ਆਹ ਦੇਖ ਲੈ ਕਿਵੇਂ ਕਾਲੇ ਭੂੰਡ ਨਾਲ ਤੁਰੀ ਜਾਂਦੀ ਆ, ਵੀ ਇਹਦੇ ਮਾਂ-ਬਾਪ ਨੇ ਕੁਛ ਦੇਖਿਆ ਨੀ। ਭੈਣੇ ਕੀ ਕਰਾਂ, ਲੋਕਾਂ ਦੇ ਮੂੰਹ ਵੀ ਦੇਖਣੇ ਨੇ। ਹੈ ਹੁਣ ਜਿਹੜਾ ਮੇਰਾ ਜੇਠ ਆ, ਉਹ ਤਾਂ ਬਥੇਰਾ ਮੇਰੀ ਹਾਂ 'ਚ ਹਾਂ ਭਰਦਾ ਗਾ, ਉਹ ਤਾਂ ਮੈਨੂੰ ਜਦੀ ਕਹਿ ਦਿੰਦਾ ਵੀ ਕਿਰਨਾ ਤੂੰ ਮੈਨੂੰ ਦੱਸ ਜੇ ਤੈਨੂੰ ਕੋਈ ਚੀਜ਼ ਦੀ ਲੋੜ ਆ ਮੈਂ ਲਿਆ ਦਿੰਦਾ। ਆ ਸਾਡੇ ਵਾਲੇ ਕੰਜਰ ਨੇ, ਇਹਨੇ ਤਾਂ ਕਦੇ ਮੂੰਹੋਂ ਨੀ ਫੁੱਟਿਆ ਹੈਗਾ।
ਮੇਰੀ ਗੱਲ ਸੁਣ, ਤੂੰ ਤੂੰ ਨਾ ਆਪਦੇ ਜੇਠ ਨੂੰ ਆਪਦੇ ਹੱਥ ਥੱਲੇ ਰੱਖਿਆ ਕਰ, ਕਾਬੂ 'ਚ ਰੱਖੀ, ਕਿਤੇ ਹੋਰ ਬਾਹਰ ਸੈਟਿੰਗ ਕਰ ਗਿਆ ਫਿਰ ਤੈਨੂੰ ਜਮੀ ਔਖਾ ਹੋ ਜਾਊਗਾ।
ਨਹੀਂ ਨਹੀਂ ਨਹੀਂ, ਉਹ ਤਾਂ ਮਾੜਾ ਮੋਟਾ ਮੇਰੀ ਹਾਂ 'ਚ ਹਾਂ ਮਿਲਾਉਂਦਾ, ਉਹ ਤਾਂ ਬਥੇਰਾ ਲਵੇ ਨੂੰ ਲੱਗਦਾ ਹੁੰਦਾ, ਪਰ ਥੋੜਾ ਜਿਹਾ ਮੈਂ ਹੀ ਅਣਗੌਲਾ ਜਿਹਾ ਕਰ ਦਿੰਦੀ ਹੁੰਨੀ ਆ।
ਨਹੀਂ।
ਆ ਬਾਕੀ ਇੱਕ ਮੇਰਾ ਜਿਹੜਾ ਦਿਓਰ ਆ, ਉਹ ਦੇਖ ਲਾ, ਉਹ ਤਾਂ ਨਾ ਸਿਓ ਸਿਆਪਿਆਂ ਦੀ ਜੜ ਉਹ ਹੈਗਾ, ਪਿੱਟਣੇ ਇੰਨੇ ਪਾਉਂਦਾਗਾ।
ਹਮ। ਨਹੀਂ, ਗੱਲ ਸੁਣ ਮੇਰੀ, ਜਿਹੜਾ ਤੁਹਾਡੇ ਵਾਲਾ ਰਾਹੁਲ ਆ ਨਾ, ਉਹੀ ਠੀਕ ਹੈਗਾ।
ਹੂੰ।
ਨਾਲੇ ਤੈਨੂੰ ਪਤਾ ਘਰ 'ਚ ਵੱਡਾ, ਸਾਰੀ ਜ਼ਮੀਨ ਜਾਇਦਾਦ ਨਾ ਉਹਦੇ ਹੱਥ ਥੱਲੇ ਆ। ਜਿੰਨਾ ਤੂੰ ਉਹਦੇ ਨੇੜੇ ਰਹੇਂਗੀ, ਤੇਰੇ ਵਾਸਤੇ ਓਨਾ ਚੰਗਾ।
ਨੀ ਸ਼ੈਰੀ, ਇਹ ਤਾਂ ਗੱਲ ਸਹੀ ਆ ਤੇਰੀ। ਅੱਜ ਭੈਣੇ ਸਵੇਰੇ ਨੀ ਇੰਨੀ ਮੋਟੀ ਚੈਨ ਪਾਈ ਹੋਈ ਉਹਦੇ, ਮੈਂ ਤਾਂ ਦੇਖ ਕੇ ਹੈਰਾਨ ਰਹਿ ਗਈ। ਕਹਿੰਦਾ ਨਵੀਂ ਬਣਾ ਕੇ ਲੈ ਕੇ ਆਂਦੀ ਆ। ਦੇਖ ਲੈ ਹੁਣ ਤੇਰੇ ਸਾਹਮਣੇ ਸੋਨਾ ਕੀ ਰੇਟ ਆਗਾ ਹੈ, ਲੱਖ ਤੋਂ ਉੱਪਰ ਸੋਨਾ ਟੱਪਿਆ ਪਿਆ। ਭੈਣੇ ਗਰੀਬ ਗੁਰਬਾ ਕਿੱਥੇ ਬਣਾ ਲੂਗਾ?
ਨਹੀਂ ਭੈਣੇ, ਗੱਲ ਤਾਂ ਤੇਰੀ ਸਹੀ ਆ। ਬਸ ਮੈਂ ਤੈਨੂੰ ਇਹੀ ਸਲਾਹ ਦਿੰਨੀ ਆ ਕਿ ਤਿੰਨਾਂ ਨੂੰ ਕਾਬੂ 'ਚ ਰੱਖ, ਰਾਣੀ ਬਣ ਕੇ ਰਹਿ। ਨਹੀਂ ਮੈਂ ਜਾਣੀ ਆ, ਤੇਰੇ ਕਰਕੇ ਮੇਰਾ ਇੰਨਾ ਟਾਈਮ ਖਰਾਬ ਹੋ ਗਿਆ ਪਹਿਲਾਂ ਹੀ।
ਨਹੀਂ ਤਿੰਨਾਂ ਨੂੰ ਮੈਂ ਕੀ ਲੈਣਾ, ਇਹਨਾਂ ਤੋਂ ਬੜੇਵੇਂ ਲੈਣੇ ਨੇ, ਮੈਂ ਤਾਂ ਵੱਡੇ ਨੂੰ ਹੱਥ 'ਚ ਰੱਖੂੰਗੀ। ਹਾਂ।
ਆਪਦੇ ਵਾਲੇ ਨੂੰ ਵੀ ਰੱਖੀ, ਕਿਤੇ ਬਾਹਰ ਨਾ ਖੇ ਖਾਣ ਲੱਗ ਜੇ।
ਨਹੀਂ ਇਹ ਕੀ ਦੇ ਦੂ ਲੋਕਾਂ ਨੂੰ, ਇਹਦੇ ਕੋਲ ਕੀ ਭੂੰਡ ਆਗਾ? ਸਾਰਾ ਕੁਝ ਤਾਂ ਹੈਗਾ ਮੇਰੇ ਜੇਠ ਦੇ ਹੱਥ ਦੇ ਵਿੱਚ, ਸਾਰੀ ਮੁਖਤਿਆਰੀ ਉਹਦੇ ਹੱਥ ਵਿੱਚ ਆ।
ਹਮ, ਚੱਲ ਚੰਗਾ, ਜਾਨੀ ਆ ਮੈਂ, ਧਿਆਨ ਰੱਖੀ।
ਹਾਂ ਚੱਲ ਠੀਕ ਆ।
ਭਾਬੀ ਦੁੱਧ ਲਿਆ ਦੇ ਯਾਰ, ਕਦੋਂ ਦਾ ਡਿੱਕੀ ਯਾਰ ਮੈਂ।
ਲੈ ਆ ਗਈ ਵੇ, ਆ ਗਈ ਦਿਓਰਾ, ਆ ਲੈ ਫੜ। ਤੇਰੇ ਵਾਸਤੇ ਨਾ ਨਾ ਮੈਂ ਦੁੱਧ ਪਹਿਲਾਂ ਹੀ ਬਣਾ ਕੇ ਰੱਖ ਦਿੰਨੀ ਹੁੰਨੀ ਆਗੀ।
ਆਹ ਰੱਖ ਦੇ ਭਾਬੀ ਉੱਥੇ, ਬਹਿ ਜਾ ਭਾਬੀ।
ਬੇ ਬਹਿ ਜਾਨੀ ਆ ਮੈਂ, ਜੇ ਤੂੰ ਇੰਨਾ ਮੈਨੂੰ ਪਿਆਰ ਨਾਲ ਕਹਿਣਾਗਾ।
ਭਾਬੀ ਐਂ ਦੱਸ, ਉਹ ਬਾਈ ਪਿਆਰ ਪੂਰ ਕਰਦਾ ਰਹਿਣਾ ਤੈਨੂੰ?
ਲੈ ਬੇ ਪਿਆਰ ਕੀ ਉਹ ਸਵਾਹ ਕਰਦਾ।
ਔਰ ਕੱਟ ਕੇ ਤੂੰ ਮੇਰੀ ਬਣ ਕੇ ਹੋਇਆ ਫਿਰ ਦੇਖੀ, ਤੇਰੇ ਸਾਰੇ ਸ਼ੌਂਕ ਪੁਗਾ ਦੂੰਗਾ।
ਲੈ ਬੇ ਮੇਰਾ ਵੀ ਬਥੇਰਾ ਦਿਲ ਆਇਆ ਹੋਇਆ ਤੇਰੇ ਤੇ ਤਾਂ, ਪਰ ਕੀ ਕਰਾਂ, ਤੈਨੂੰ ਪਤਾ ਲੋਕਾਂ ਦੇ ਮੂੰਹ ਨਹੀਂ ਫੜੇ ਜਾਣੇ।
ਹਾਂ। ਸੱਚੀ? ਉਹ ਭਰਜਾਈ ਦੇਖ, ਤੂੰ ਬਾਈ ਨਾਲ ਵਿਆਹ ਕੇ ਆਈ ਹੈ, ਉਹ ਨਸ਼ੇ ਕਰਦਾ, ਉਹ ਸੌ ਕੁਛ ਕਰਦਾ ਹਨਾ। ਉਹ ਕਹਿੰਦੇ ਨੀ ਹੁੰਦੇ ਨੇ, ਹੁਣ ਅਸੀਂ ਮੈਂ ਇੱਕ ਵਾਰ ਆ, ਮੈਂ ਕਿਹੜਾ ਵਿਆਹ ਕਰਾਉਣਾ ਨਾ ਵੱਡੇ ਨੇ ਵਿਆਹ ਕਰਾਉਣਾ, ਸਾਰੀ ਜੀਵਨ ਫਿਰ ਤੇਰੀ ਹੀ ਹੈ।
ਮੇਰੀ ਜ਼ਮੀਨ ਸਾਰੀ।
ਸੋਚ ਲੈ ਜੀ, ਮੌਕਾ ਹੈ।
ਵੇ ਦਿਓਰਾ, ਗੱਲ ਸੁਣ ਮੇਰੀ।
ਹਾਂ। ਹੂੰ।
ਚਲੋ ਵੱਡਾ ਤਾਂ ਉਹਦੀ ਤਾਂ ਉਮਰ ਹੋ ਗਈ ਵੱਧ, ਤੇ ਆਪਣਾ ਤਾਂ ਹੁਣ ਦੋਹਾਂ ਦਾ ਹਾਣ ਪ੍ਰਮਾਣ ਆ,
ਹੂੰ। ਉਹ ਤਾਂ ਹੈਗਾ ਭਾਬੀ ਫਿਰ।
ਹਨਾ?
ਹੂੰ।
ਤੇ ਪਰ ਕਿਸੇ ਕੋਲ ਗੱਲ ਨਾ ਕਰਦੀ ਤੂੰ।
ਨਹੀਂ ਨਹੀਂ ਭਾਬੀ, ਮੈਂ ਕਾਹਨੂੰ ਗੱਲ ਕਰਦਾ।
ਹਾਂ, ਪਸੰਦ ਤਾਂ ਮੈਂ ਤੈਨੂੰ ਪਹਿਲੇ ਦਿਨ ਤੋਂ ਕਰਦੀ ਸੀ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਸੀ ਵੀ ਤੇਰੇ ਦਿਲ 'ਚ ਕੀ ਹੈਗਾ।
ਅੱਛਾ। ਵਾਹ ਵਾਹ, ਸ਼ਰਮ ਤਾਂ ਨਹੀਂ ਆਉਂਦੀ ਭਰਜਾਈ ਤੈਨੂੰ? ਮੈਂ ਵੀ ਨਾ ਤੈਨੂੰ ਦੇਖ ਰਿਹਾ ਸੀ, ਆ ਤੇਰੀਆਂ ਹਰਕਤਾਂ ਮੈਂ ਕਈ ਦਿਨ ਤੋਂ ਨੋਟ ਕਰ ਰਿਹਾ ਸੀ, ਠੀਕ ਹੈ? ਆਹ ਹਰਕਤਾਂ ਨੇ ਤੇਰੀਆਂ। ਉਹ ਮੈਂ ਤਾਂ ਤੈਨੂੰ ਵੈਸੇ ਕਹਿੰਦਾ, ਸ਼ਰਮ ਮੰਨ ਮਾੜੀ ਮੋਟੀ, ਜਿਹੜੀਆਂ ਹਰਕਤਾਂ ਤੂੰ ਕਰਦੀ ਫਿਰਦੀ ਐ, ਕਮਾਲ ਕਰੀ ਜਾਂਦੀ ਐ। ਨਾ ਤੈਨੂੰ ਬਾਈ ਬਾਈ ਦੇ ਘਰ ਵਾਲੀਆਂ, ਤੈਨੂੰ ਬਾਈ ਪਸੰਦ ਨਹੀਂ ਹੈਗਾ, ਵੱਡੇ ਦੇ ਡੋਰੀਆਂ ਲਾਉਂਦੀਆਂ, ਮੇਰੇ ਤੇ ਲਾਉਂਦੀਆਂ। ਉਹ ਸ਼ਰਮ ਮੰਨ, ਅਸੀਂ ਤੈਨੂੰ ਭਾਬੀ ਸਮਝਦੇ ਆ।
ਬੇ ਗੱਲ ਸੁਣ ਲੈ ਮੇਰੀ, ਮੈਂ ਕੋਈ ਡੋਰੀਆਂ ਨਹੀਂ ਪਾਉਂਦੀ ਹੈਗੀ। ਉਹ ਤਾਂ ਕੰਜਰ ਪੀਤੀ ਖਾਧੀ ਚ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੌਣ ਆ, ਉਹਦੀ ਕੀ ਲੱਗਦੀ ਆਗੀ। ਉਹ ਤਾਂ ਚੌਵੀ ਘੰਟੇ ਬਸ।
ਪਰ ਜ- ਭਾਬੀ ਮਾੜਾ ਮੋਟਾ ਸ਼ਰਮ ਮੰਨ ਲੂੰ। ਆ ਤਾਂ ਮੈਂ ਦੇਖ ਰਿਹਾ ਸੀ ਕਿ ਤੇਰੀ ਨੀਤ ਕਿੱਥੇ ਫਿੱਟੀ ਹੈ। ਤੇਰੀ ਨੀਤ ਫਿੱਟੀ ਹੈ ਜ਼ਮੀਨ ਤੇ ਵੀ ਹਾਂ ਮੈਂ ਸਾਰਿਆਂ ਦੀ ਜ਼ਮੀਨ ਸਾਂਭ ਲਾਂ ਇਕੱਲੀ ਏ।
ਨਾ ਮੇਰੀ ਗੱਲ ਸੁਣ, ਮੈਂ ਕਿਹੜਾ ਕੋਈ ਹੋਰ ਆ? ਆਪਣੇ ਘਰ 'ਚ ਹੋਰ ਕੋਈ ਹੈਗਾ ਤੀਜਾ ਬੰਦਾ?
ਸ਼ਰਮ ਕਰ ਭਾਬੀ ਸ਼ਰਮ। ਜ਼ਮੀਨ ਤਾਂ ਵੈਸੇ ਵੀ ਤੈਨੂੰ ਮਿਲ ਜੂਗੀ, ਅਸੀਂ ਕਿਤੇ ਨਹੀਂ ਲੈ ਕੇ ਜਾਂਦੇ, ਪਰ ਤੂੰ ਬਾਈ ਨੂੰ ਛੱਡ ਕੇ ਸਾਡੇ ਤੇ ਉਹ ਕਰ ਰਹੀ ਹੈ ਤੇ ਜਮੀ ਸ਼ਰਮ ਨਹੀਂ ਮੰਨ ਰਹੀ ਹੈਗੀ।
ਵੀ ਜੇ ਤੇਰਾ ਬਾਈ ਚੱਜ ਦਾ ਹੋਵੇ ਤਾਂ ਮੈਂ ਇਹਦਾ ਤੇ ਉਹ ਪ੍ਰੇਮ ਕਰਾਂ ਨਾ।
ਚੱਲ ਠੀਕ ਹੈ ਭਾਬੀ, ਵਗ ਜਾ, ਮੈਂ ਦੁੱਧ ਆਪੇ ਪੀ ਲੂੰਗਾ, ਜ਼ਿਆਦਾ ਦਿਮਾਗ ਨਾ ਖਰਾਬ ਕਰ ਮੇਰਾ। ਪਤਾ ਲੱਗ ਗਿਆ ਤੇਰਾ ਵੀ ਮੈਨੂੰ ਵੀ ਤੂੰ ਕਿਹੜੇ ਰਾਹਾਂ ਤੇ ਤੁਰ ਪਈ ਹੁਣ।
ਬੇ ਤੂੰ ਤਾਂ ਗੁੱਸਾ ਹੀ ਮੰਨ ਜਾਨਾਗਾ।
ਮੈਂ ਤਾਂ ਗੁੱਸਾ ਮੰਨ ਕੇ ਠੀਕ ਹੈ ਭਰਜਾਈ ਜਾ ਸਕਦੀ ਹੈ।
ਤੂੰ ਮੇਰੀ ਤਾਂ ਗੱਲ ਸੁਣ ਲੈ, ਭਾਬੀ ਨਹੀਂ ਹੈਗੀ ਮੈਂ ਤੇਰੀ, ਵੱਡੀ ਆ ਮੈਂ।
ਹੈਗੀ ਐ ਹੈਗੀ ਐ, ਸਮਝ ਫਿਰ ਰਿਸ਼ਤੇ ਨੂੰ ਜੇ ਵੱਡੀ ਐ ਮਾੜਾ ਮੋਟਾ।
ਬੇ ਲੈ ਇੱਥੇ ਦੱਸ ਕਿਸੇ ਨੂੰ ਕੀ ਪਤਾ ਲੱਗਦਾ।
ਜਾ ਵਗ ਜਾ ਭਰਜਾਈ, ਜਾ ਵਗ ਜਾ, ਆਪਦਾ ਕੰਮ ਕਰ ਲੈ, ਮੈਨੂੰ ਪੜ੍ਹ ਲੈਣ ਦੇ। ਲੱਗ ਇਹ ਤੇਰਾ ਇਹ ਇਹ ਤਾਂ ਮੈਂ ਤੇਰਾ ਪਤਾ ਕਰਨਾ ਸੀ ਵੀ ਤੂੰ ਕਿਹੜੇ ਲੱਛਣਾਂ ਤੇ ਉਤਰੀ ਐ।
ਚੱਲ ਠੀਕ ਆ, ਪੜ ਲਾ।
ਦੇਖਿਆ ਸੀ ਕੱਲ ਵੱਡਾ ਜਦੋਂ ਤੇਰੇ ਲਈ ਰਸੋਈ 'ਚ ਖੜਿਆ ਸੀ, ਲਾ ਲਿਆ ਮੈਂ ਸਾਰਾ ਪਤਾ।
ਮਾਰੀ ਚ ਬੇ ਭਾਈ ਤਾਂ ਤੇਰਾ ਹੀ ਹੈਗਾ, ਜੇ ਉਹ ਦੋ ਘੜੀ ਮੇਰੇ ਕੋਲ ਰਸੋਈ 'ਚ ਖੜ ਗਿਆ ਫਿਰ ਕੀ ਲੋੜਾ ਆ ਗਿਆ।
ਹੂੰ ਮੈਨੂੰ ਲੱਗਦਾ ਤੇਰੇ ਪੇਕੇ ਫੋਨ ਕਰਨਾ ਪਊਗਾ ਮੈਨੂੰ, ਫੇਰ ਖੜੇਂਗੀ ਤੂੰ।
ਚੱਲ ਠੀਕ ਆ ਠੀਕ ਆ, ਉਹੀ ਨੱਕ ਤੇ ਗੁੱਸਾ ਚੜਾਈ ਫਿਰਦਾ ਰਹਿੰਦਾ।
ਸ਼ਰਮ ਨਹੀਂ ਮੰਨਦੀ ਹੈਗੀ ਜਮੀ ਵੀ, ਵੀ ਤੇਰੇ ਛੋਟੇ ਦਿਓਰਾਂ ਉਹ ਜੇਠ ਹੈ ਤੇਰਾ, ਜ਼ਮੀਨ ਦੇ ਲਾਲਚ ਪਿੱਛੇ ਆਹ ਕੁਛ ਕਰੇਂਗੀ ਹੁਣ ਤੂੰ। ਕੋਈ ਨਾ, ਮੈਂ ਕਰਦਾ ਬਾਈ ਨਾਲ ਗੱਲ, ਛੋਟੇ ਨਾਲ, ਵੀ ਆਹ ਕੁਛ ਕਰਦੀ ਹੈ ਇਹ।
ਬੇ ਜੇਠਾ,
ਉਹ ਤੈਨੂੰ ਕਿੰਨੇ ਵਾਰੀ ਕਿਹਾ ਮੇਰਾ ਨਾਂ ਲੈ ਲਿਆ ਕਰ, ਐਂ ਕਿਉਂ ਕਰਦੀ ਆ? ਜਾ ਬਹਿ ਜਾ।
ਬੇ ਜਦੋਂ ਮੈਂ ਜੇਠ ਕਹਿਨੀ ਆ ਨਾ, ਉਦੋਂ ਤਾਂ ਨਾ ਮੇਰੇ ਹੋਰ ਹੀ ਲੱਡੂ ਜੇ ਫੁੱਟਣ ਲੱਗ ਜਾਂਦੇ ਆ ਦਿਲ ਦੇ ਵਿੱਚ, ਕੀ ਦੱਸਾਂ ਤੈਨੂੰ ਮੈਂ।
ਹਾਂ, ਉਹਨੇ ਲੱਡੂ ਕਾਹਨੂੰ ਉਰਾਂ, ਤੂੰ ਮੈਨੂੰ ਤਾਂ ਬ- ਬਿਨਾਂ ਉਮਰ ਤੋਂ ਬੁੜਾ ਕਰਤਾ ਜੇਠ ਕਹਿ ਕੇ, ਹਲੇ ਤਾਂ ਜਵਾਨੀ ਚੜੂ ਚੜੂ ਕਰਦੀ ਐ।
ਲੈ ਬੇ ਜਦੋਂ ਵੱਡਾਂਗਾ ਜੇਠ ਹੀ ਕਹੂੰਗੀ, ਹੋਰ ਤੈਨੂੰ ਹੁਣ ਮੈਂ ਦਿਓਰ ਥੋੜੀ ਬਣਾਉਣ ਲੱਗੀ ਆਂਗੀ।
ਹੈਂ, ਕੋਈ ਨਹੀਂ, ਚੱਲ ਜੇਠ ਕਹਿ ਲਿਆ ਕਰ, ਤੂੰ ਖੁਸ਼ ਰਹਿਣੀ ਚਾਹੀਦੀ ਐ।
ਬੇ ਮੇਰੀ ਗੱਲ ਸੁਣ ਲੈ, ਕੋਈ ਕੰਮ ਦੀਆਂ ਗੱਲਾਂ ਵੀ ਕਰ ਲਿਆ ਕਰ।
ਹੂੰ
ਤੂੰ ਤਾਂ ਨਾ ਹਮੇਸ਼ਾ ਘੋੜੇ ਵਿੱਚ ਹੀ ਸੁੱਤਾ ਹੀ ਪਿਆ ਰਹਿਣਾਗਾ, ਤੈਨੂੰ ਤਾਂ ਦਿਨ 'ਚ ਹੀ ਨੀਂਦਾਂ ਆਈਆਂ ਰਹਿੰਦੀਆਂ ਨੇ।
ਓਏ ਦ- ਓਏ ਐਂ ਐ, ਚੱਲ ਸੋਣਾ ਵੀ ਜ਼ਰੂਰੀ ਐ। ਹਾਂ ਦੱਸ ਕੀ ਚੱਕਰ ਹੋ ਗਿਆ?
ਮੈਂ ਤਾਂ ਜੇਠਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੋ ਘਰ।
ਹਾਂ ਆ ਦੇਖ ਲਾ ਜਿਹੜਾ ਛੋਟੜਾ ਆਪਣਾ, ਦੇਖਿਆ ਪਤਾ ਕਿੰਨਾ ਬੋਲਦਾ ਸੀ ਮੈਨੂੰ ਅੰਦਰ ਉਹ।
ਹਾਂ, ਕੀ ਕਹਿੰਦਾ ਸੀ?
ਮੈਨੂੰ ਪਹਿਲਾਂ ਤਾਂ ਕਹਿੰਦਾ ਵੀ ਭਾਬੀ ਮੈਨੂੰ ਦੁੱਧ ਲਿਆ ਦੇ, ਪੜਦਾ ਸੀਗਾ ਉਹ।
ਹੂੰ ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਾ, ਮੈਂ ਦੁੱਧ ਦਾ ਗਲਾਸ ਉਹਦੇ ਲਈ ਸਪੈਸ਼ਲ ਬਣਾ ਕੇ ਦਿੱਤਾ, ਦੁੱਧ 'ਚ ਪੱਤੀ ਪਾ ਕੇ।
ਓਕੇ।
ਹੈਂ ਮੈਂ ਤਾਂ ਉਹਦੇ ਅੱਗੇ ਪਿੱਛੇ ਫਿਰਦੀ ਆਂ ਤੇ ਆਪ ਮੂੰਹ ਪਾਣੀ ਨਹੀਂ ਧਰਦਾ।
ਹੂੰ ਹੂੰ
ਮੈਨੂੰ ਕਹਿੰਦਾ, ਕਹਿੰਦਾ ਵੱਡੇ ਨੂੰ ਕਹਿੰਦਾ ਤੂੰ ਰਸੋਈ 'ਚ ਲਈ ਖੜੀ ਸੀ।
ਕੋਈ ਨਹੀਂ, ਮੈਂ ਕਹੂੰ ਮੇਰੇ ਸਾਲੇ ਨੂੰ, ਉਹਨੂੰ ਕੀ ਮਿਰਚਾਂ ਲੱਗਦੇ ਨੇ ਦੱਸ।
ਕੱਲ ਨੂੰ ਵਿਆਹ ਕੇ ਕੋਈ ਆ ਨਹੀਂ ਪਤਾ ਕਿਹੋ ਜਿਹੀ ਲਿਆਵੇ।
ਹਾਂ, ਨਾਲੇ ਉਹਦਾ ਕੀ ਪਤਾ ਦਿਓਰ ਜੇਠਾ ਇੱਥੇ ਕਹਿੰਦੇ ਹੁੰਦੇ ਆ ਕਾਲਜ ਤੇ ਜਾਂਦਾ, ਉੱਥੇ ਖਬਰਾਂ ਕਿੰਨੀਆਂ ਕੁ ਨੂੰ ਪਿੱਛੇ ਲਈ ਫਿਰਦਾ ਹੋਣਾ।
ਹਾਂ ਹਾਂ ਹਾਂ, ਕੋਈ ਨਹੀਂ, ਉਹਦੇ ਨਾਲ ਤਾਂ ਮੈਂ ਗੱਲ ਕਰੂੰ।
ਹਾਂ, ਅੱਜ ਜੇ ਮੈਂ ਤੇਰੇ ਕੋਲੇ ਖੜ ਜਾਂਦੀ ਆ ਤਾਂ ਉਹਦੇ ਮਿਰਚਾਂ ਲੱਗਦੀਆਂ ਨੇ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਆਪਾਂ ਹੈਗੇ ਤਾਂ ਹੈਗੇ ਆ। ਉਹਨੂੰ ਮੈਂ ਪੁੱਛੂੰ, ਮੈਂ ਕਰਦਾ ਉਹਦੇ ਨਾਲ ਸਾਰੀ ਗੱਲਬਾਤ ਕੀ ਬਣਦੀ ਹੈ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਕਹਿੰਦੇ ਹੁੰਦੇ ਆ ਜੇ ਘਰੋਂ ਗੱਲ ਬਾਹਰ ਜਾਊਗੀ ਤਾਂ ਹੀ ਗੱਲਾਂ ਦੁਨੀਆ ਬਣਾਊਗੀ। ਹੈ ਜਦੋਂ ਹੁਣ ਘਰ ਦੇ।